ਟੈਂਡਰ ਜੱਬੋ ਬਾਲ ਦੇ ਵਿੱਚ ਮਾਨਯੋਗ ਐਸਐਸਪੀ ਸਹਿਵਾਨ ਆਈਪੀਐਸ ਅਫਸਰ ਡਾਕਟਰ ਮਹਿਤਾਬ ਸਿੰਘ ਜੀ ਦਾ ਜ਼ੋਰਦਾਰ ਤਾੜੀਆਂ ਦੇ ਨਾਲ ਸਵਾਗਤ ਸੋਹਣੇ ਸਾਰੇ ਉਠੇ ਸਾਰੇ ਸਟੈਂਡ ਉਠੇ ਬਹੁਤ ਬਹੁਤ ਮਿਹਰਬਾਨੀ ਮੈਂ ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਸਵਾਗਤ ਕਰਦੀ ਹਾਂ ਜਿਸ ਤਰ੍ਹਾਂ ਅਸੀਂ ਪਹਿਲੇ ਸਾਰਿਆਂ ਨੇ ਆਪਸ ਦੇ ਵਿੱਚ ਵਿਚਾਰ ਸਾਂਝੇ ਕੀਤੇ ਜਦੋਂ ਬਵਾਈ ਪਹਿਲੇ ਕਾਫੀ ਜ਼ਿਆਦਾ ਬਦਨਾਮ ਵੀ ਸੀ ਤੇ ਹਾਟਸਪੌਟ ਦਿਨੇ ਜਾਂਦਾ ਸੀ ਨਸ਼ੇ ਦੇ ਪੱਖੋਂ ਤੇ ਹੁਣ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਪਿੰਡ ਦੇ ਵਿੱਚ ਬਹੁਤ ਸੁਧਾਰ ਆਇਆ ਤੇ ਮੈਕਸਿਮਮ ਜਿਹੜੇ ਇੱਥੇ ਦੇ ਡਰੱਗ ਪੈਡਲਰਸ ਤੇ ਸਮਗਲਰਸ ਹੈ ਉਹਨਾਂ ਨੂੰ ਅਸੀਂ ਜੇਲਾਂ ਦੇ ਵਿੱਚ ਭੇਜ ਚੁੱਕੇ ਹਾਂ ਤੇ ਤੁਹਾਨੂੰ ਜਿਸ ਤਰੀਕੇ ਨਾਲ ਪਹਿਲੇ ਵੀ ਗੁਜ਼ਾਰਿਸ਼ ਕੀਤੀ ਹੈ ਜਿਹੜੇ ਹੁਣ ਜੇਲ੍ਹਾਂ ਤੋਂ ਛੁੱਟ ਕੇ ਬੇਤਈਆ ਇੱਕ ਮਿੰਟ ਹੋ ਕੇ ਆ ਰਹੇ ਤੁਸੀਂ ਉਹਨਾਂ ਦੇ ਬਾਰੇ ਸਾਨੂੰ ਪੁਲਿਸ ਨੂੰ ਜਾਣਕਾਰੀ ਦਿਓ ਤਾਂ ਕਿ ਅਸੀਂ ਵੱਧ ਤੋਂ ਵੱਧ ਕਾਰਵਾਈ ਕਰਕੇ ਇਹਨਾਂ ਨੂੰ ਦੁਬਾਰਾ ਜੇਲ੍ਹਾਂ ਦੇ ਵਿੱਚ ਭੇਜ ਸਕੀਏ ਇਸੇ ਸੰਬੰਧੀ ਹਮਾਇਨਲ ਕੈਸਸਪੀ ਸ਼ਹੀਦ ਅਦਰ ਸਿੰਘ ਨਾਗਰ ਡਾਕਟਰ ਮੇਤਾਪ ਸਿੰਘ ਆਈਪੀਐਸ ਤੁਹਾਨੂੰ ਸਾਰਿਆਂ ਦੇ ਨਾਲ ਕੁਝ ਵਿਚਾਰ ਸਾਂਝੇ ਕਰਨਗੇ ਕਿ ਅਸੀਂ ਤੁਹਾਡੇ ਤੋਂ ਵੀ ਇਹੀ ਗੁਜ਼ਾਰਿਸ਼ ਕਰਾਂਗੇ ਐਕਸਪੈਕਟ ਕਰਾਂਗੇ ਤੇ ਤੁਹਾਨੂੰ ਵੀ ਜੇ ਕਿਸੇ ਨੂੰ ਕੋਈ ਵੀ ਅਸੀ ਤਰੀਕੇ ਦੀ ਤਕਲੀਫ ਹੈ ਕਿਤੇ ਕਿਸੇ ਤਰੀਕੇ ਦੀ ਸੁਣਵਾਈ ਨਹੀਂ ਹੋ ਰਹੀ ਜਾਂ ਨਸ਼ੇ ਦੇ ਸੰਬੰਧੇ ਕੁਝ ਸਾਨੂੰ ਜਾਣਕਾਰੀ ਦੇਣਾ ਚਾਹੁੰਦੇ ਹੋ ਤਾਂ ਬੇਝਿਜਕ ਹੋ ਕੇ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰੋ। ਥੈਂਕ ਯੂ। ਸ੍ਰੀ ਗੁਰ। ਮੈਂ ਅਸੀਂ ਅੱਜ ਇੱਥੇ ਤੁਹਾਡੇ ਨਾਲ ਆਪਣੇ ਕੁਝ ਵਿਚਾਰ ਸਾਂਝੇ ਕਰਨ ਆਏ ਹਾਂ। ਪਿੰਡ ਦੇ ਵਸਿਆ ਨੂੰ ਅਸੀਂ ਜੋ ਇਹ ਇੱਕ ਨਸ਼ਾ ਹੈਗਾ ਉਹਦੇ ਪ੍ਰਤੀ ਜਾਗਰੂਕ ਕਰਨ ਆਏ ਆਂ। ਤੁਨ ਸਾਰਿਆਂ ਨੂੰ ਪਤਾ ਹੈ ਕਿ ਜੋ ਨਸ਼ਾ ਹੈਗਾ ਇਹ ਇੱਕ ਸੋਸ਼ਲ ਡਿਜ਼ੀਜ਼ ਹੈਗੀ ਹੈ ਇਹ ਨਾ ਹੀ ਉਸ ਵਿਅਕਤੀ ਨੂੰ ਅਫੈਕਟ ਕਰਦਾ ਜਿਹੜਾ ਇਹਦਾ ਸੇਵਨ ਕਰਦਾ ਹੈ ਉਹਦੇ ਨਾਲ ਨਾਲ ਉਹ ਆਪਣੇ ਪਰਿਵਾਰ ਨੂੰ ਵੀ ਆਪਣੀ ਸੋਸਾਇਟੀ ਨੂੰ ਬਲਕਿ ਇਹ ਪੂਰੀ ਹੀ ਪਿੰਡ ਨੂੰ ਅਫੈਕਟ ਕਰਦਾ ਹੈਗਾ ਉਹ ਆਪਣੀ ਹੈਲਥ ਦਾ ਖਰਾਬ ਕਰਦਾ ਹੀ ਕਰਦਾ ਹੈ ਉਹਦੇ ਨਾਲ ਹੀ ਨਾ ਤਾਂ ਉਹਨੂੰ ਕਿਤੇ ਨੌਕਰੀ ਮਿਲਦੀ ਹੈ ਜੇ ਉਹਨੂੰ ਉਹ ਵੀ ਮਿਲ ਜਾਂਦੀ ਹੈ ਤਾਂ ਉਹ ਅੱਛੀ ਤਰ੍ਹਾਂ ਪਰਫਾਰਮ ਨਹੀਂ ਕਰ ਪਾਂਦਾ ਤਾ ਇੱਕ ਤਰ੍ਹਾਂ ਨਾਲ ਪੂਰੇ ਪਰਿਵਾਰ ਦੇ ਉੱਤੇ ਜਿਹੜਾ ਹੈਗਾ ਫਾਈਨੈਂਸ਼ੀਅਲ ਬਰਡਨ ਵੀ ਕ੍ਰੀਏਟ ਹੁੰਦਾ ਤਾਂ ਇਸੇ ਕਰਕੇ ਜਿਹੜਾ ਇਹ ਨਸ਼ਾ ਇੱਕ ਸੋਸ਼ਲ ਡਿਜ਼ੀਜ਼ ਹੈ ਇਹਦੇ ਵਿੱਚ ਅਸੀਂ ਚਾਹੁੰਦੇ ਹਾਂ ਕਿ ਸਾਨੂੰ ਤੁਹਾਡੇ ਸਾਰਿਆਂ ਦਾ ਸਾਥ ਮਿਲੇ ਅਸੀਂ ਜਿਵੇਂ ਤੁਹਾਨੂੰ ਪਤਾ ਹੈ ਨਸ਼ੇ ਦੇ ਖਿਲਾਫ ਜਿਹੜੀ ਸਾਡੀ ਲੜਾਈ ਹੈਗੀ ਹੈ ਅਸੀਂ ਦੋ ਪੱਖਾਂ ਦੇ ਉੱਤੇ ਕੰਮ ਕਰਦੇ ਹੋਏ ਹਾਂ ਇੱਕ ਤਾਂ ਇੰਫੋਰਸਮੈਂਟ ਹੈਗੀ ਹੈ ਜਿਦੇ ਵਿੱਚ ਜਿਹੜੇ ਇਹ ਛੋਟੇ ਛੋਟੇ ਡਰੱਗ ਪੈਡਲਰ ਹੈਗੇ ਨੇ ਕੋਈ ਨਸ਼ਾ ਵੇਚਦੇ ਹੈਗੇ ਨੇ ਉਹਨਾਂ ਤੇ ਅਸੀਂ ਪੂਰੀ ਸਖਤੀ ਕੀਤੀ ਹੋਈ ਹੈ ਇਹਨਾਂ ਨੂੰ ਫੜ ਕੇ ਅਸੀਂ ਅੰਦਰ ਦੇ ਰਹੇ ਹਾਂ ਤੁਹਾਨੂੰ ਵੀ ਪਤਾ ਹੈ ਪਿਛਲੇ ਕੁਝ ਸਮੇਂ ਦੇ ਵਿੱਚ ਹੀ ਅਸੀਂ ਬਹੁਤ ਸਾਰੇ ਜਿਹੜੇ ਐਨਡੀਪੀਐਸ ਦੇ ਪਰਚੇ ਆ ਉਹ ਦਰਜ ਕੀਤੇ ਹੈ ਤੇ ਬਹੁਤ ਦੇ ਖਿਲਾਫ ਜਿਹੜਾ ਐਕਸ਼ਨ ਲਿਆ ਹੈ ਦੂਜਾ ਜਿਹੜਾ ਇਸ ਦਾ ਦੂਜਾ ਅਸੀਂ ਕੰਮ ਕਰ ਰਹੇ ਹਾਂ ਉਹ ਹੈਗਾ ਅਵੇਅਰਨੈਸ ਦਾ ਉਹ ਅਵੇਅਰਨੈਸ ਦੇ ਵਿੱਚ ਇੱਕ ਤਾਂ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ ਅਸੀਂ ਸਮੇਂ-ਸਮੇਂ ਤੇ ਕਦੇ ਕੋਈ ক্রিকেট ਦਾ ਮੈਚ ਜਿਵੇਂ ਤੁਹਾਨੂੰ ਪਤਾ ਹੈ ਅਸੀਂ ਰੀਸੈਂਟਲੀ ਇੱਕ ਸਾਈਕਲ ਰੈਲੀ ਵੀ ਜ਼ਿਲ੍ਹਾ ਦੇ ਵਿੱਚ ਕਰਵਾਈ ਹੈਗੀ ਹੈ ਤੇ ਇਹਨਾਂ ਵੀ ਅਸੀਂ ਨਾਲ ਵਿੱਚ ਕੋਈ ਨਸ਼ਾ ਵੇਚਦਾ ਹੈ ਤਾਂ ਉਹਦੀ ਜਿਹੜੀ ਇਨਫੋਰਮੇਸ਼ਨ ਹੈ ਉਹ ਸਾਡੇ ਤੱਕ ਪਹੁੰਚਾਈ ਜਾਵੇ ਜੇ ਕੋਈ ਨਸ਼ੇ ਦਾ ਸੇਵਨ ਕਰਦਾ ਹੈ ਉਹਦੇ ਪਰਿਵਾਰ ਨੂੰ ਉਸ ਨੂੰ ਖੁਦ ਨੂੰ ਜਾਗਰੂਕ ਕੀਤਾ ਜਾਵੇ ਕਿ ਇਹਦੇ ਨਾਲ ਕੀ ਕੀ 네ਗਟਿਵ ਸ਼ਰਤਾਂ ਉਹਦੇ ਪਰਿਵਾਰ ਤੇ ਉਹਦੇ ਹੈਲਥ ਤੇ ਪੈ ਰਹੇ ਨੇ ਇਹ ਇਸ ਕਰਕੇ ਜਿਹੜੀ ਇਹ ਲੜਾਈ ਹੈ ਇਹ ਸਾਰਿਆਂ ਨੇ ਇਕੱਠੇ ਹੋ ਕੇ ਲੜਨੀ ਹੈ ਇਹਦੇ ਵਿੱਚ ਇਹ ਨਹੀਂ ਹੈਗਾ ਕਿ ਜੀ ਕਿਸੇ ਨੂੰ ਕੋਈ ਟਾਰਗੇਟ ਕੀਤਾ ਜਾਊਗਾ ਜੇ ਕੋਈ ਸਾਨੂੰ ਨਾਮ ਦੱਸਦਾ ਹੈ ਉਹਨੂੰ ਵੀ ਉਹਨੂੰ ਵੀ ਉਹਦਾ ਨਾਮ ਕੋਈ ਕਿਤੇ ਅਸੀਂ ਦੱਸ ਦਾਂਗੇ ਜਾਂ ਕਿਤੇ ਉਹ ਹੋ ਜਾਏਗਾ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ ਜੀ ਤਾਂ ਖਾਸ ਕਰਕੇ ਜਿਹੜੇ ਆਪਣੇ ਨੌਜਵਾਨ ਨੇ ਪਿੰਡਾਂ ਦੇ ਉਹਨਾਂ ਨੂੰ ਇਸ ਨਸ਼ੇ ਜਿਹੜੀ ਬਿਮਾਰੀ ਹੈ ਜੇ ਪ੍ਰਚਲਿਤ ਕਰਨ ਦੀ ਬਹੁਤ ਲੋੜ ਹੈ ਜਿਹੜੇ ਨਸ਼ੇ ਦਾ ਸੇਵਨ ਕਰਦੇ ਆ ਇਹ ਨਹੀਂ ਕਿ ਉਹ ਸਾਡੇ ਅਕਿਊਜ਼ ਹੈਗੇ ਆ ਕੁਝ ਵਿਕਟਮ ਵੀ ਹੈਗੇ ਆ ਜਿਨ੍ਹਾਂ ਨੂੰ ਇਹਦੇ ਬਾਰੇ ਪਤਾ ਨਹੀਂ ਸੀ ਉਹ ਨਸ਼ੇ ਦਾ ਸੇਵਨ ਕਰਨ ਲੱਗੇ ਉਹਨਾਂ ਨੂੰ ਮੈਂ ਚਾਹਨਾ ਕਿ ਤੁਸੀਂ ਪਿੰਡਾਂ ਦੇ ਵਿੱਚ ਘਰ-ਘਰ ਦੇ ਵਿੱਚ ਜਾਓ ਜੇ ਕੋਈ ਅਜਿਹੇ ਨੌਜਵਾਨ ਹੈ ਜਿਹੜਾ ਇਹਦਾ ਸੇਵਨ ਕਰਦੇ ਆ ਉਹਨਾਂ ਨੂੰ ਆਪਾਂ ਜਿਹੜੀ ਸਦੀ ਜਾਗਰੂਕੀ ਕਰੀਏ ਕਿ ਸਰਕਾਰ ਵੱਲੋਂ ਡੀਡਿਕਸ਼ਨ ਸੈਂਟਰ ਵੀ ਖੋਲੇ ਹੋਏ ਆ ਔਰ ਸੈਂਟਰ ਖੋਲੇ ਹੋਏ ਆ ਉੱਥੇ ਇਹਨਾਂ ਨੂੰ ਅਸੀਂ ਕੋਈ ਅਕਿਊਜ਼ ਨਹੀਂ ਮੰਨਣਾ ਦੇ ਉੱਥੇ ਇਹਨਾਂ ਨੂੰ ਜਿਹੜਾ ਦਾਖਲ ਕਰਵਾਇਆ ਜਾਵੇਗਾ ਇਹਨਾਂ ਦਾ ਇਲਾਜ ਕੀਤਾ ਜਾਵੇਗਾ ਤਾਂ ਜੋ ਇਹ ਇਸ بیماری ਤੋਂ ਬਾਹਰ ਆ ਸਕਣ ਦੂਜਾ ਪਾਠ ਹੈਗਾ ਵਿਅਰਥਨ ਸਾਹ ਜਿਹੜੇ ਸਾਡੇ ਨੌਜਵਾਨ ਨੇ ਉਹਨਾਂ ਨੂੰ ਅਸੀਂ ਪੜ੍ਹਾਈ ਦੇ ਵਿੱਚ ਲਾਈਏ ਖੇਡਾਂ ਦੇ ਵਿੱਚ ਲਾਈਏ ਆਕੇ ਹੋਰ ਇਸ ਮਰਵਾੜੀ ਦੇ ਪੈਣੀ ਆ ਤਾਂ ਇਹਦੇ ਵਿੱਚ ਸਾਨੂੰ ਤੁਹਾਡਾ ਪੂਰਾ ਸਹਿਯੋਗ ਚਾਹੀਦਾ ਤੁਹਾਡੇ ਪਿੰਡ ਜਗੋਵਾਲ ਦੀ ਮੈਂ ਗੱਲ ਕਰਦਾ ਤੁਹਾਡੇ ਬਹੁਤ ਜ਼िले ਮੋਤਵਰ ਵਿਖਤੀ ਮੈਨੂੰ ਆ ਕੇ ਮਿਲਦੇ ਨੇ ਤਾਂ ਉਹ ਇਹ ਵੀ ਦੱਸਦੇ ਨੇ ਕਿ ਜਿਹੜਾ ਪਿੰਡ ਹੈਗਾ ਉਹ ਹੁਣ ਬਹੁਤ ਹੀ ਨਸ਼ਾ ਫਰੀ ਹੈਗਾ ਜਿਹੜੇ ਨੌਜਵਾਨ ਹੈ ਉਹ ਅੱਛੇ ਕੰਮਾਂ ਦੇ ਵਿੱਚ ਲੱਗੇ ਨੇ ਤਾਂ ਮੈਂ ਇਸ ਲਈ ਤੁਹਾਡੇ ਤੁਸੀਂ ਸਾਰੇ ਤਰੀਕ ਦੇ ਕਾਬਿਲ ਵੀ ਹੋ ਕਿ ਤੁਸੀਂ ਇਸ ਲੜਾਈ ਦੇ ਵਿੱਚ ਸਾਡਾ ਸਹਿਯੋਗ ਦਿੱਤਾ ਹੈਗਾ ਤਾ ਇਹ ਮੈਂ ਚਾਹਨਾ ਹੈਗਾ ਕਿ ਤੁਸੀਂ ਜਿਹੜਾ ਸਾਰੇ ਆਪਾਂ ਮਿਲ ਕੇ ਇਸ ਨਸ਼ੇ ਪ੍ਰਤੀ ਬਿਮਾਰੀ ਜਿਹੜਾ ਇਹ ਨਾਲ ਲੜੀਏ ਤੇ ਜੋ-ਜੋ ਵੀ ਇਹਦੇ ਵਿੱਚ ਕੰਮ ਕਰਦੇ ਨੇ ਆਪਾਂ ਉਹਨਾਂ ਨੂੰ ਜਿਹੜਾ ਹੈਗਾ ਜਿੰਨਾਂ ਦੇ ਵਿੱਚ ਕਿਈ ਇਹਦੇ ਵੀ ਸਾਡਾ ਸਾਥ ਦੇ ਤੇ ਮੈਂ ਇਹਨਾਂ ਸ਼ਬਦਾਂ ਵਾਲੀ ਮੈਂ ਉਮੀਦ ਕਰਦਾ ਕਿ ਤੁਸੀਂ ਜਿਹੜਾ ਇਸ ਨਸ਼ੇ ਵਾਲੀ ਬਿਮਾਰੀ ਹੈ ਇਹਦੇ ਇਹਨੂੰ ਖਤਮ ਕਰਨ ਲਈ ਸਾਡਾ ਸਾਥ ਦੇਵੇਂਗੇ ਤੇ ਕੋਈ ਹੋਰ ਜਿੱਦਾਂ ਅਸੀਂ ਪਹਿਲਾਂ ਵੀ ਅਵੇਨਰਸ ਪ੍ਰੋਗਰਾਮ ਕਰਾਏ ਇਹਨੂੰ ਅਸੀਂ ਨਾਲ-ਨਾਲ ਕਰਾਉਂਦੇ ਰਾਂਗੇ ਧੰਨਵਾਦ ਜੀ ਮੈਂ ਸਾਰਿਆਂ ਦਾ ਬਹੁਤ-ਬਹੁਤ ਤੁਹਾਡਾ ਇੱਥੇ ਪਹੁੰਚਣ ਤੇ ਬਹੁਤ-ਬਹੁਤ ਧੰਨਵਾਦ ਕਰਦੀ ਹਾਂ ਔਰ ਜੀ ਆਇਆਂ ਕਹਦੀ ਹਾਂ ਸਾਡੇ ਵਿੱਚ ਜਿਸ ਤਰ੍ਹਾਂ ਕਿ ਐਸਐਸਪੀ ਸਾਹਿਬ ਪਹੁੰਚੇ ਹੋਏ ਨੇ ਡੀਐਸਪੀ ਸਾਹਿਬ ਤੇ ਥਾਣਾ ਸਦਕੋ ਐਸਐਚਓ ਸਾਹਿਬਾਨ ਸਾਡੇ ਪੁਲਿਸ ਮੁਲਾਜ਼ਮ ਸਾਰੇ ਇੱਥੇ ਪਹੁੰਚੇ ਹੋਣੇ ਸਾਰਿਆਂ ਦਾ ਮੈਂ ਧੰਨਵਾਦ ਕਰਦੀ ਹਾਂ ਔਰ ਜੀ ਆਇਆਂ ਕਹਦੀ ਹਾਂ ਤੁਸੀਂ ਵੀ ਸਾਡੇ ਪਿੰਡ ਦੇ ਮੋਹਤਵੰਨ ਵੀ ਇੱਥੇ ਪਹੁੰਚੇ ਹੋ ਜਾ ਸਰ ਕੰਮ ਦਾ ਸਮਾਂ ਹੈ ਤੁਸੀਂ ਸਮਾਂ ਕੱਢ ਕੇ ਆਏ ਹੋ ਗਰਮੀ ਦਾ ਟਾਈਮ ਹੈ ਇਹ ਵੀ ਆਪਣੀਆਂ ਗੱਲਾਂ ਆਪਾਂ ਐਸਐਸਪੀ ਸਾਹਿਬ ਸਾਡੇ ਵਿੱਚ ਪਹੁੰਚੇ ਹੋਏ ਨੇ ਡੀਐਸਪੀ ਸਾਹਿਬ ਪਹੁੰਚੇ ਹੋਏ ਨੇ ਇਹਨਾਂ ਦੀਆਂ ਗੱਲਾਂ ਵੀ ਆਪਾਂ ਨੂੰ ਸੁਣਨੀਆਂ ਬਹੁਤ ਜ਼ਰੂਰੀ ਨੇ ਜਿਸ ਤਰ੍ਹਾਂ ਕਿ ਦੱਸਿਆ ਹੈ ਕਿ ਆਪਣਾ ਜੱਬੋਵਾਲ ਦੇ ਵਿੱਚ ਪਹਿਲਾਂ ਰੈੱਡ ਜ਼ੋਨ ਤੇ ਸੀਗਾ ਹੁਣ ਆਪਾਂ ਤੁਹਾਡੀ ਸਾਡੀ ਮਿਹਨਤ ਐਸਐਸਪੀ ਸਾਹਿਬ ਡੀਐਸਪੀ ਸਾਹਿਬ ਐਸਐਚਓ ਸਾਹਿਬ ਇਹਨਾਂ ਦੀ ਮਿਹਨਤ ਸਦਕਾ ਹੀ ਤੇ ਸਾਡਾ ਪਿੰਡ ਜਿਹੜਾ ਗ੍ਰੀਨ ਜ਼ੋਨ ਤੇ ਆ ਗਿਆ ਆ ਜੇ ਸਰਪੰਚ ਸਾਹਿਬ ਚਾਵੇ ਇਹ ਨਿਸ਼ਾ ਬਕਾ ਸਕਦਾ ਜੇ ਸਰਪੰਚ ਚਾਵੇ ਨਿਸ਼ਾ ਬੰਦ ਕਰ ਸਕਦਾ ਇਹ ਸਰਪੰਚ ਦੇ ਸਹਤੇ ਹੀ ਡਿਪੈਂਡ ਹੁੰਦਾ ਜੇ ਅਸੀਂ ਪ੍ਰੋਪਰ ਤੇ ਸਰਪੰਚ ਇੱਕ ਸਾਈਨ ਕਰਦਾ ਇਹਨਾਂ ਨੇ ਸਾਹਮਣੇ ਨੇ ਤਾਂ ਸਾਈਨ ਕਰਕੇ ਅੱਗੇ ਧੋਲਦੇ ਨੇ ਇਹਨਾਂ ਨੇ ਇਹ ਕਹਿਣਾ ਵੀ ਸਰਪੰਚ ਦੇ ਸਾਈਨ ਹੋਏ ਆ ਤੇ ਇਸ ਕਰਕੇ ਸਾਨੂੰ ਬਹੁਤ ਧਿਆਨ ਰੱਖਣਾ ਪੈਂਦਾ ਕਿ ਅਸੀਂ ਕਿੱਥੇ ਸਾਈਨ ਕਰਨੇ ਕਿੱਥੇ ਨਹੀਂ ਕਰਨੇ ਜਿੱਥੇ ਸਾਡੇ ਸਾਈਨ ਕਰਨ ਵਾਲੇ ਬੰਦੇ ਅਸੀਂ ਉੱਥੇ ਕਰਦੇ ਆਂ ਤੇ ਇਸ ਕਰਕੇ ਸਾਨੂੰ ਤੁਹਾਡੀ ਸਾਡੀ ਕਿਸੇ ਦੇ ਨਾਲ ਕੋਈ ਦੁਸ਼ਮਣੀ ਨਹੀਂ ਹੈਗੀ ਜਾਂ ਤੁਸੀਂ ਬੀਬੀਆਂ ਜਾਂ ਭੈਣਾਂ ਜਾਂ ਭਰਾ ਮੇਰੇ ਬਜ਼ੁਰਗ ਹੈਗੇ ਆ ਤੇ ਅਸੀਂ ਸਾਈਨ ਕਰੀ ਰਿਹਾ ਪਰ ਇਹ ਤੁਹਾਨੂੰ ਅਵੇਅਰ ਕਰੀਦਾ ਕਿ ਆਪਾਂ ਨਸ਼ਿਆਂ ਤੋਂ ਦੂਰ ਰਹੀਏ ਕਿਉਂ ਕਿਉਂ ਅਸੀਂ ਕਿ ਦੇਖੋ ਨੌਜਵਾਨ ਪੀੜੀ ਹੁਣ ਨਸ਼ਿਆਂ ਦੇ ਵਿੱਚ ਤਸਦੀ ਜਾ ਰਹੀ ਆ ਆਪਣਾ ਪਿੰਡ ਜੇ ਆ ਸਾਨੂੰ ਹੁਣ ਵਧੀਆ ਪੁਲਿਸ ਪ੍ਰਸ਼ਾਸਨ ਮਿਲਿਆ ਇਹਨਾਂ ਦਾ ਸਾਥ ਲਿਆ ਆ ਜੇ ਅਸੀਂ ਨਾ ਇਹਨਾਂ ਨੂੰ ਦੱਸਾਂਗੇ ਤੇ ਇਹਨਾਂ ਨੂੰ ਪਤਾ ਨਹੀਂ ਲੱਗ ਸਕਦਾ ਸਾਡਾ ਸਾਥ ਵੀ ਇਹਨਾਂ ਨੂੰ ਬਹੁਤ ਜ਼ਰੂਰੀ ਆ ਸਰਪੰਚ ਦਾ ਵੀ ਪੰਚ ਸਹਿਬਾਨ ਦਾ ਵੀ ਲੰਬੜ ਸਹਿਬਾਨ ਦਾ ਵੀ ਪਿੰਡੇ ਓਲਪੀ ਬਜ਼ੁਰਗ ਨੇ ਇਹਨਾਂ ਦਾ ਮਾਤਾ ਮਾਂ ਦਾ ਸਾਨੂੰ ਇਹਨਾਂ ਦਾ ਸਾਥ ਦੀ ਬਹੁਤ ਲੋੜ ਆ ਜੇ ਸਾਨੂੰ ਵੀ ਕੋਈ ਦੱਸੂ ਆ ਕੇ ਗਾਂ ਅਸੀਂ ਵੀ ਦੱਸਾਂਗੇ ਪਰ ਇਹਦੇ ਵਿੱਚ ਜਿਸ ਤਰ੍ਹਾਂ ਦੱਸਿਆ ਸਾਨੂੰ ਡਰਨ ਦੀ ਲੋੜ ਨਹੀਂ ਹੈਗੀ ਕਿਸੇ ਦੇ ਕੋਲੋਂ ਵੀ ਤੁਹਾਡਾ ਨਾਮ ਗੁਪਤ ਰੱਖਿਆ ਜਾਵੇਗਾ ਜੇ ਤੁਹਾਨੂੰ ਵੀ ਕੋਈ ਮਿਲਦਾ ਜਾਂਦਾ ਜਾਂਣਾ ਸ਼ਾ ਵੇਚਦਾ ਜਾਂ ਖਰੀਦਾ ਕੋਈ ਕਿਤੇ ਵੀ ਤੁਹਾਨੂੰ ਦਿਸਦਾ ਜਾਂ ਲੇਡੀਜ਼ ਆਜਾ ਜੈਂਟਸ ਆਜਾ ਨੌਜਵਾਨਿਆਂ ਕੋਈ ਤੁਸੀਂ ਸਾਨੂੰ ਜਰੂਰ ਦੱਸੋ ਸਾਨੂੰ ਨਹੀਂ ਦੱਸਣਾ ਤੁਸੀਂ ਇਹਨਾਂ ਅਫਸਰ ਸਹਿਬਾਂ ਨੂੰ ਜਾ ਕੇ ਇਹਨਾਂ ਦੇ ਦਫ਼ਤਰ ਮਿਲੋ ਤੁਸੀਂ ਦੱਸੋ ਇਹ ਜਿਸ ਤਰ੍ਹਾਂ ਕਿ ਦੱਸਿਆ ਤੁਹਾਡਾ ਨਾਮ ਗੁਪਤ ਰੱਖਣਗੇ ਸਾਵ ਇਹ ਇਸ ਤਰ੍ਹਾਂ ਨਹੀਂ ਹੈ ਕਿ ਸਾਡਾ ਪਿੰਡ ਨਸ਼ਿਆਂ ਦੇ ਵਿੱਚ ਹੀ ਮਸ਼ਹੂਰ ਹੈਗਾ ਸਾਡਾ ਪਿੰਡ ਕਬੱਡੀ ਦੇ ਵਿੱਚ ਵੀ ਬਹੁਤ ਮਸ਼ਹੂਰ ਆ ਸਾਡੇ ਹੁਣ ਹਾਰ ਬਲਿਆਰਤੀ ਨੇ ਜਿਹੜੇ ਨੌਜਵਾਨ ਨੇ ਕਬੱਡੀ ਦੇ ਬਹੁਤ ਵਧੀਆ ਪਲੇਅਰ ਨੇ ਛੋਟੇ ਵੀ ਨੇ ਤੇ ਵੱਡੇ ਨੇ ਵੀ ਨੇ ਤੇ ਇਸ ਤਰ੍ਹਾਂ ਕਿ ਅਸੀਂ ਉਹਨਾਂ ਦਾ ਵੀ ਸਹਿਯੋਗ ਉਹਨਾਂ ਨੂੰ ਪੂਰਾ ਦੇਈਦਾ ਕਿ ਆਪਾਂ ਜਿਹੜੇ ਪਲੇਅਰ ਆ ਉਹ ਵਧੀਆ ਵਨ ਸਟਪ ਅੱਗੇ ਜਾ ਸਕਣ ਹਾਂਜੀ ਜਿਸ ਤਰ੍ਹਾਂ ਕਿ ਹੁਣ ਬੀਬੀਆਂ ਨੂੰ ਵੀ ਅਸੀਂ ਦੱਸਦੇ ਰਹੀਦਾ ਹੈ ਕਿ ਜਦੋਂ 10-11 ਸਾਲ ਦਾ ਬੱਚਾ ਹੋ ਜਾਂਦਾ ਤੇ ਤੁਸੀਂ ਉਸ ਦਾ ਧਿਆਨ ਕਿਸੇ ਤਰ੍ਹਾਂ ਕਿਸ ਤਰ੍ਹਾਂ ਰੱਖਣਾ ਹੈਗਾ ਜਦੋਂ ਆਪਣਾ ਬੱਚਾ ਵੱਡਾ ਹੋ ਰਿਹਾ ਤੁਸੀਂ ਇਹ ਦੇਖੋ ਉਹਨਾਂ ਦੀਆਂ ਸ਼ਰਟ ਚੈੱਕ ਕਰੋ ਜੇ ਉਹ ਪੂਰੀ ਬਾਜੂ ਦੀ ਸ਼ਰਟ ਪਾਉਂਦਾ ਉਹ ਕਿਉਂ ਪਾਉਂਦਾ ਜੇ ਹਾਫ ਦੀ ਪਾਉਂਦਾ ਫਿਰ ਠੀਕ ਹੈ ਹਾਫ ਦੀ ਪਾਉਂਦਾ ਤੇ ਪੂਰੀ ਪਾਉਣ ਲੱਗ ਗਿਆ ਕਿਉਂ ਪਾਉਣ ਲੱਗ ਗਿਆ ਤੁਸੀਂ ਕੱਪੜੇ ਧੋਂਦੇ ਹੋ ਮਾਤਾਵਾਂ ਨੂੰ ਜਿਸ ਤਰ੍ਹਾਂ ਪਹਿਲਾਂ ਦੱਸ ਦਿੱਤਾ ਜ਼ਿਆਦਾਤਰ ਮਾਤਾ ਜਿਹੜੀਆਂ ਹੁੰਦੀਆਂ ਮਾਵਾ ਹੁੰਦੀਆਂ ਉਹ ਬੱਚਿਆਂ ਦੇ ਬਹੁਤ ਨਜ਼ਦੀਕ ਹੁੰਦੀਆਂ ਆ ਜਿਹੜੇ ਪਿਓ ਹੁੰਦੇ ਆ ਉਹਨਾਂ ਨੇ ਤਾਂ ਕੰਮ ਕਰਨ ਚਲੇ ਜਾਣਾ ਬਾਹਰ ਕਮਾਈ ਕਰਨੀ ਤੁਹਾਡੇ ਹੱਥੇ ਲਿਆ ਕੇ ਪੈਸਾ ਰੱਖਣਾ ਉਹਨੂੰ ਕਿਦਾਂ ਵਰਤਣਾ ਉਹ ਤੁਸੀਂ ਦੇਖਣਾ ਆ ਕਿਉਂਕਿ ਆਪਣੇ ਪਿੰਡ ਦੇ ਵਿੱਚ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਆ ਕਿ ਨਸ਼ੇ ਦਾ ਬਹੁਤ ਜ਼ਿਆਦਾ ਕੰਮ ਸੀਗਾ ਹੁਣ ਸਾਨੂੰ ਵਧੀਆ ਅਫਸਰ ਸਹਿਬਾਨ ਮਿਲੇ ਨੇ ਐਸਐਸਓ ਸਾਡੇ ਖਾਣਾ ਸਰਦਰ ਤੋਂ ਜਦੋਂ ਵੀ ਅਸੀਂ ਫੋਨ ਕਰੀਦਾ ਉਹ ਦੂਸਰੀ ਬੈਲ ਤੇ ਫੋਨ ਉਠਾਉਂਦੇ ਆ ਸਾਡੀ ਪ੍ਰੋਬਲਮਸ ਹੁੰਦੇ ਆ ਵੀ ਹਾਂਜੀ ਤੁਸੀਂ ਮਤਲਬ ਫੋਨ ਕੀਤਾ ਕੀ ਗੱਲ ਹੋ ਗਈ ਆ ਤੇ ਅਸੀਂ ਉਹਨਾਂ ਨੂੰ ਜੇ ਸਾਡੇ ਪਿੰਡ ਦੇ ਵਿੱਚ ਸਾਨੂੰ ਕੋਈ ਪ੍ਰੋਬਲਮ ਆਉਂਦੀ ਅਸੀਂ ਇਹਨਾਂ ਦਾ ਸਾਨੂੰ ਪੂਰਾ ਸਾਡਾ ਸਾਨੂੰ ਸਹਿਯੋਗ ਮਿਲਦਾ ਇਹਨਾਂ ਦਾ ਹਾਂਜੀ ਤੁਹਾਡਾ ਸਾਰਿਆਂ ਦਾ ਇੱਥੇ ਆਉਣ ਤੇ ਬਹੁਤ-ਬਹੁਤ ਮੈਂ ਧੰਨਵਾਦ ਕਰਦੀ ਆ ਐਸਐਸਪੀ ਸਾਹਿਬ ਡੀਐਸਪੀ ਸਾਹਿਬ